ਅਸੀਂ ਸੱਤ ਜ਼ਿਲ੍ਹਿਆਂ ਨੂੰ ਆਸ਼ੀਰਵਾਦ ਸਕੀਮ ਦੇ ਤਹਿਤ ਐਸਸੀ ਬੱਚੀਆਂ ਨੂੰ ਸਤਾਈ ਕਰੋੜ ਬੱਤੀ ਲੱਖ ਸੱਤ ਹਜ਼ਾਰ ਤੇ ਇਕਨੋਮਿਕਲੀ ਵੀਕਰ ਸੈਕਸ਼ਨ ਤੇ ਬੈਕਵਰਡ ਕਲਾਸ ਦੀਆਂ ਬੱਚੀਆਂ ਨੂੰ ਸੱਤ ਕਰੋੜ ਅਠਾਈ ਲੱਖ ਦੀ ਸੈਂਕਸ਼ਨ ਜਾਰੀ ਕੀਤੀ ਹੈ। ਤਕਰੀਬਨ ਚੌਂਤੀ ਕਰੋੜ ਦੀ ਇਹ ਰਾਸ਼ੀ ਬਣਦੀ ਹੈ, ਜੋ ਕਿ ਇੱਕ ਦੋ ਦਿਨਾਂ ਦੇ ਵਿੱਚ ਇਹਨਾਂ ਬੱਚੀਆਂ ਦੇ ਖਾਤਿਆਂ ਵਿੱਚ ਚਲੀ ਜਾਏਗੀ। ਔਰ ਇਹਦੇ ਵਿੱਚ ਸੱਤ ਜ਼ਿਲ੍ਹੇ ਅਸੀਂ ਕਵਰ ਕੀਤੇ ਆ, ਜਿਹਦੇ ਵਿੱਚ ਬਰਨਾਲਾ, ਬਠਿੰਡਾ, ਫਰੀਦਕੋਟ, ਫਿਰੋਜ਼ਪੁਰ, ਸੰਗਰੂਰ, ਐਸਏਐਸ ਨਗਰ ਤੇ ਜਲੰਧਰ ਵੈਸਟ ਨੂੰ ਛੱਡ ਕੇ ਬਾਕੀ ਜਲੰਧਰ ਦਾ ਭਾਗ, ਉਹਦੇ ਜਿਹੜੇ ਜ਼ਿਲ੍ਹਿਆਂ ਨੂੰ ਅਸੀਂ ਕਵਰ ਕੀਤਾ ਹੈ। ਔਰ ਇਸ ਦੇ ਵਿੱਚ ਮੈਂ ਦੱਸ ਦਵਾਂ ਕਿ ਜਿਹੜੀ ਬਾਕੀ ਰਹਿੰਦੀ ਰਕਮ ਹੈ, ਉਹ ਵੀ ਵਿਭਾਗ ਨੂੰ ਇਹ ਹਦਾਇਤਾਂ ਜਾਰੀ ਕਰ ਦਿੱਤੀਆਂ ਗਈਆਂ ਨੇ ਕਿ ਤੀਹ ਤਰੀਕ ਤੱਕ ਇਹ ਸਾਰੀ ਰਾਸ਼ੀ ਸਾਰੇ ਜ਼ਿਲ੍ਹਿਆਂ ਦੀਆਂ ਬੱਚੀਆਂ ਦੇ ਖਾਤਿਆਂ ਦੇ ਵਿੱਚ ਚਲੀ ਜਾਵੇ। ਮੈਂ ਇੱਥੇ ਗੱਲ ਥੋੜ੍ਹੀ ਜਿਹੀ ਕਲੀਅਰ ਕਰਨਾ ਚਾਹਾਂਗੀ ਕਿ ਅਸੀਂ ਪਿਛਲੇ ਸਾਲ ਇੱਕ ਆਨਲਾਈਨ ਪੋਰਟਲ ਲਾਂਚ ਕੀਤਾ ਸੀ ਤਾਂ ਕਿ ਬੱਚੀਆਂ ਆਨਲਾਈਨ ਅਪਲਾਈ ਕਰਕੇ ਉਹਨਾਂ ਨੂੰ ਇੱਧਰ ਉੱਧਰ ਦਫ਼ਤਰਾਂ ਦੇ ਧੱਕੇ ਨਾ ਖਾਣੇ ਪੈਣ, ਘਰ ਬੈਠ ਕੇ ਉਹ ਬੱਚੀਆਂ ਅਪਲਾਈ ਕਰਨ ਤੇ ਇਹ ਰਾਸ਼ੀ ਉਹਨਾਂ ਦੇ ਖਾਤਿਆਂ ਦੇ ਵਿੱਚ ਜਾਵੇ। ਪਰ ਜਦੋਂ ਕੋਈ ਨਵੀਂ ਸਕੀਮ ਸ਼ੁਰੂ ਕੀਤੀ ਜਾਂਦੀ ਹੈ, ਉਹਦੇ ਵਿੱਚ ਦਿੱਕਤਾਂ ਵੀ ਆਉਂਦੀਆਂ ਨੇ ਔਰ ਉਸ ਨੂੰ ਟਰਾਂਸਪੇਰੈਂਸੀ ਦੇ ਨਾਲ ਚਲਾਉਣ ਦੇ ਲਈ ਜਦੋਂ ਸਰਕਾਰ ਦਾ ਮੰਤਵ ਹੋਵੇ ਤਾਂ ਉਹ ਦਿੱਕਤਾਂ ਥੋੜ੍ਹੀਆਂ ਹੋਰ ਵੱਧ ਜਾਂਦੀਆਂ ਨੇ। ਉਸ ਦੇ ਦੌਰਾਨ ਸਾਨੂੰ ਬਹੁਤ ਸਾਰੀਆਂ ਮੁਸ਼ਕਲਾਂ ਦਾ ਵੀ ਸਾਹਮਣਾ ਕਰਨਾ ਪਿਆ, ਕਿਉਂਕਿ ਬਹੁਤ ਸਾਰੇ ਬੱਚੇ ਜਿਹੜੇ ਘਰ ਬੈਠੇ ਅਪਲਾਈ ਨਹੀਂ ਕਰ ਸਕਦੇ ਸੀ, ਜਿਹੜੇ ਕਹਿ ਲਓ ਕਿ ਪੜ੍ਹੇ ਲਿਖੇ ਨਹੀਂ ਸੀ, ਉਹ ਕੁਛ ਪ੍ਰਾਈਵੇਟ ਕੈਫੇ ਵਗੈਰਾ ਕੋਲ ਜਾ ਕੇ ਉੱਥੇ ਅਪਲਾਈ ਕਰਦੇ ਸੀ। ਤੇ ਉਹਦੇ ਵਿੱਚ ਜਦੋਂ ਫਿਜ਼ੀਕਲ ਵੈਰੀਫਿਕੇਸ਼ਨ ਕੀਤੀ ਗਈ ਤਾਂ ਬਹੁਤ ਸਾਰੇ ਕੇਸ ਇਸ ਤਰ੍ਹਾਂ ਦੇ ਮਿਲੇ ਜਿਹੜੇ ਕਿ ਐਕਚੁਅਲੀ ਐਗਜ਼ਿਸਟ ਨਹੀਂ ਕਰਦੇ ਸੀ। ਸੋ ਵਿਭਾਗ ਵੱਲੋਂ ਇਸ ਸਕੀਮ ਨੂੰ ਟਰਾਂਸਪੇਰੈਂਸੀ ਦੇ ਨਾਲ ਔਰ ਜਿਹੜੇ ਬੱਚੇ ਵਾਕਈ ਡਿਜ਼ਰਵ ਕਰਦੇ ਨੇ ਉਹਨਾਂ ਤੱਕ ਇਹ ਸਕੀਮ ਪਹੁੰਚਾਉਣ ਦੇ ਲਈ ਉਹਨੂੰ ਸਾਨੂੰ ਬਹੁਤ ਥੱਲੜੇ ਲੈਵਲ ਤੱਕ ਜਾ ਕੇ ਇਸ ਦੀ ਵੈਰੀਫਿਕੇਸ਼ਨ ਕਰਨੀ ਪਈ। ਔਰ ਇਹ ਸਕੀਮ ਜਿਸਨੇ ਥੋੜ੍ਹਾ ਜਿਹਾ ਜਲਦੀ ਬੱਚਿਆਂ ਨੂੰ ਲਾਭ ਦੇਣਾ ਸੀ, ਇਹਦੇ ਵਿੱਚ ਡਿਲੇ ਹੋਇਆ, ਪਰ ਇਸ ਤੋਂ ਬਾਅਦ ਅਸੀਂ ਸਕੀਮ ਦੇ ਵਿੱਚ ਮੋਡੀਫਿਕੇਸ਼ਨਸ ਵੀ ਕੀਤੀਆਂ ਨੇ ਔਰ ਇਸ ਸਕੀਮ ਨੂੰ ਅਸੀਂ ਹੁਣ ਸੇਵਾ ਕੇਂਦਰ ਨਾਲ ਜੋੜ ਰਹੇ ਹਾਂ ਤਾਂ ਕਿ ਸੇਵਾ ਕੇਂਦਰ 'ਚ ਜਾ ਕੇ ਬੱਚੇ ਅਪਲਾਈ ਕਰਨ ਔਰ ਬਿਲਕੁਲ ਵਾਜਬ ਔਰ ਜ਼ਰੂਰਤਮੰਦ ਬੱਚੀਆਂ ਦੇ ਤੱਕ ਇਹ ਸਕੀਮ ਪਹੁੰਚੇ। ਬਹੁਤ ਜਲਦ ਅਸੀਂ ਇਹ ਸੇਵਾਵਾਂ ਪੰਜਾਬ ਦੇ ਲੋਕਾਂ ਨੂੰ, ਪੰਜਾਬ ਦੀਆਂ ਬੱਚੀਆਂ ਨੂੰ ਮੁਹੱਈਆ ਕਰਾਉਣ ਜਾ ਰਹੇ ਹਾਂ।